ਕੈਬਨਿਟ ਮੰਤਰੀ Brahm Shankar Jimpa ਜਿਹੜਾ ਵਿਸ਼ੇਸ਼ ਤੌਰ ਤੇ ਪਹੁੰਚੇ ਹੈਗੇ ਆ ਤੇ ਗੱਲਬਾਤ ਕਰੀ। ਜਿੰਪਾ ਜੀ, ਅੱਜ ਵਿਸ਼ੇਸ਼ ਤੌਰ ਤੇ ਤੁਸੀਂ ਮੁੱਖ ਮਹਿਮਾਨ ਬਣੇ ਧਾਰਮਿਕ ਫੰਕਸ਼ਨ ਦੀ, ਕਿਸ ਤਰ੍ਹਾਂ ਦੇਖਦੇ ਹੋ? ਪੰਜਾਬ ਦਾ ਹਮੇਸ਼ਾ ਹਿੱਸਾ ਬਣਦੀ ਹੈ ਧਾਰਮਿਕ।
ਭਗਵਾਨ ਜਗਨਨਾਥ ਜੀ ਦੀ, ਬਲਰਾਮ ਬਲਰਾਮ ਜੀ ਦੀ ਜਿਹੜੀ ਸ਼ੋਭਾ ਯਾਤਰਾ ਹੈ, ਇਹ ਮੈਂ ਸਾਰੀ ਹੀ ਲੁਧਿਆਣਾ ਨਿਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਕਿ ਉਹ ਸਤਾਈ ਸਾਲ ਤੋਂ ਲਗਾਤਾਰ ਲੁਧਿਆਣੇ 'ਚ ਨਿਕਲਦੀ ਹੈ। ਔਰ ਕਿਉਂਕਿ ਪੰਜਾਬ ਗਵਰਨਮੈਂਟ ਨੇ ਵੀਹ ਤੋਂ ਲੈ ਕੇ ਤੀਹ ਤੱਕ ਸ਼ਹੀਦੀ ਦਿਵਸ ਮਨਾ ਰਹੀ ਹੈ। ਸਰਬੰਸਦਾਨੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਗੁਰੂ ਤੇਗ ਬਹਾਦਰ ਜੀ ਦੀ ਕੁਰਬਾਨੀ ਆਪਣੇ ਪਿਤਾ ਜੀ ਨੂੰ ਕਿਹਾ ਸੀ ਗਊ ਔਰ ਜਨੇਊ ਦੀ ਰੱਖਿਆ ਦੇ ਲਈ, ਉਹਨਾਂ ਦੀ ਉਹਨਾਂ ਨੇ ਕਿਹਾ ਤੁਹਾਡੇ ਤੋਂ ਵੱਡਾ ਤਿਆਗ ਕੌਣ ਕਰ ਸਕਦਾ। ਔਰ ਮੈਂ ਕਹਿੰਦਾ ਜਿਹੜੀ ਸ਼ੋਭਾ ਯਾਤਰਾ ਹੈ ਉਹਨਾਂ ਨੂੰ ਹੀ ਸਮਰਪਿਤ ਹੈ, ਚਾਰੋਂ ਸਾਹਿਬਜ਼ਾਦਿਆਂ ਨੂੰ ਸਮਰਪਿਤ ਹੈ ਔਰ ਉਹਨਾਂ ਦਾ ਜਿਹੜਾ ਭਗਵਾਨ ਦਾ ਆਸ਼ੀਰਵਾਦ ਆ ਸਾਡੇ ਸਾਰਿਆਂ ਤੇ ਬਣਿਆ ਰਹੇ, ਇਹ ਸ਼ੁਭ ਕਾਮਨਾ ਕਰਦਾ ਹਾਂ।
ਸੋ ਇਹ ਸਨ ਕੈਬਨਿਟ ਮੰਤਰੀ Brahm Shankar Jimpa ਜੀ। ਦੱਸਦੀ ਹੈ ਕਿ ਪੰਜਾਬ ਸਰਕਾਰ ਦੁਆਰਾ ਵੀਹ ਤੋਂ ਲੈ ਕੇ ਤੀਹ ਤੱਕ ਜਿਹੜੇ ਛੋਟੇ ਚਾਰ ਸਾਹਿਬਜ਼ਾਦੇ ਸ਼ਹੀਦੀ ਦਿਹਾੜਾ ਮਨਾਇਆ ਜਾ ਰਿਹਾ ਤੇ ਕੈਬਨਿਟ ਮੰਤਰੀ Brahm Shankar Jimpa ਜਿਹੜਾ ਵਿਸ਼ੇਸ਼ ਤੌਰ ਤੇ ਪਹੁੰਚੇ ਹੈਗੇ ਆ ਤੇ ਗੱਲਬਾਤ ਕਰੀ। ਜਿੰਪਾ ਜੀ, ਅੱਜ ਵਿਸ਼ੇਸ਼ ਤੌਰ ਤੇ ਤੁਸੀਂ ਮੁੱਖ ਮਹਿਮਾਨ ਬਣੇ ਧਾਰਮਿਕ ਫੰਕਸ਼ਨ ਦੀ, ਕਿਸ ਤਰ੍ਹਾਂ ਦੇਖਦੇ ਹੋ? ਪੰਜਾਬ ਦਾ ਹਮੇਸ਼ਾ ਹਿੱਸਾ ਬਣਦੀ ਹੈ ਧਾਰਮਿਕ।
ਭਗਵਾਨ ਜਗਨਨਾਥ ਜੀ ਦੀ, ਬਲਰਾਮ ਬਲਰਾਮ ਜੀ ਦੀ ਜਿਹੜੀ ਸ਼ੋਭਾ ਯਾਤਰਾ ਹੈ, ਇਹ ਮੈਂ ਸਾਰੀ ਹੀ ਲੁਧਿਆਣਾ ਨਿਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਕਿ ਉਹ ਸਤਾਈ ਸਾਲ ਤੋਂ ਲਗਾਤਾਰ ਲੁਧਿਆਣੇ 'ਚ ਨਿਕਲਦੀ ਹੈ। ਔਰ ਕਿਉਂਕਿ ਪੰਜਾਬ ਗਵਰਨਮੈਂਟ ਨੇ ਵੀਹ ਤੋਂ ਲੈ ਕੇ ਤੀਹ ਤੱਕ ਸ਼ਹੀਦੀ ਦਿਵਸ ਮਨਾ ਰਹੀ ਹੈ। ਸਰਬੰਸਦਾਨੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਗੁਰੂ ਤੇਗ ਬਹਾਦਰ ਜੀ ਦੀ ਕੁਰਬਾਨੀ ਆਪਣੇ ਪਿਤਾ ਜੀ ਨੂੰ ਕਿਹਾ ਸੀ ਗਊ ਔਰ ਜਨੇਊ ਦੀ ਰੱਖਿਆ ਦੇ ਲਈ, ਉਹਨਾਂ ਦੀ ਉਹਨਾਂ ਨੇ ਕਿਹਾ ਤੁਹਾਡੇ ਤੋਂ ਵੱਡਾ ਤਿਆਗ ਕੌਣ ਕਰ ਸਕਦਾ। ਔਰ ਮੈਂ ਕਹਿੰਦਾ ਜਿਹੜੀ ਸ਼ੋਭਾ ਯਾਤਰਾ ਹੈ ਉਹਨਾਂ ਨੂੰ ਹੀ ਸਮਰਪਿਤ ਹੈ, ਚਾਰੋਂ ਸਾਹਿਬਜ਼ਾਦਿਆਂ ਨੂੰ ਸਮਰਪਿਤ ਹੈ ਔਰ ਉਹਨਾਂ ਦਾ ਜਿਹੜਾ ਭਗਵਾਨ ਦਾ ਆਸ਼ੀਰਵਾਦ ਆ ਸਾਡੇ ਸਾਰਿਆਂ ਤੇ ਬਣਿਆ ਰਹੇ, ਇਹ ਸ਼ੁਭ ਕਾਮਨਾ ਕਰਦਾ ਹਾਂ।
ਸੋ ਇਹ ਸਨ ਕੈਬਨਿਟ ਮੰਤਰੀ Brahm Shankar Jimpa ਜੀ। ਦੱਸਦੀ ਹੈ ਕਿ ਪੰਜਾਬ ਸਰਕਾਰ ਦੁਆਰਾ ਵੀਹ ਤੋਂ ਲੈ ਕੇ ਤੀਹ ਤੱਕ ਜਿਹੜੇ ਛੋਟੇ ਚਾਰ ਸਾਹਿਬਜ਼ਾਦੇ ਸ਼ਹੀਦੀ ਦਿਹਾੜਾ ਮਨਾਇਆ ਜਾ ਰਿਹਾ ਤੇ ਕੈਬਨਿਟ ਮੰਤਰੀ Brahm Shankar Jimpa ਜਿਹੜਾ ਵਿਸ਼ੇਸ਼ ਤੌਰ ਤੇ ਪਹੁੰਚੇ ਹੈਗੇ ਆ ਤੇ ਗੱਲਬਾਤ ਕਰੀ। ਜਿੰਪਾ ਜੀ, ਅੱਜ ਵਿਸ਼ੇਸ਼ ਤੌਰ ਤੇ ਤੁਸੀਂ ਮੁੱਖ ਮਹਿਮਾਨ ਬਣੇ ਧਾਰਮਿਕ ਫੰਕਸ਼ਨ ਦੀ, ਕਿਸ ਤਰ੍ਹਾਂ ਦੇਖਦੇ ਹੋ? ਪੰਜਾਬ ਦਾ ਹਮੇਸ਼ਾ ਹਿੱਸਾ ਬਣਦੀ ਹੈ ਧਾਰਮਿਕ।
ਭਗਵਾਨ ਜਗਨਨਾਥ ਜੀ ਦੀ, ਬਲਰਾਮ ਬਲਰਾਮ ਜੀ ਦੀ ਜਿਹੜੀ ਸ਼ੋਭਾ ਯਾਤਰਾ ਹੈ, ਇਹ ਮੈਂ ਸਾਰੀ ਹੀ ਲੁਧਿਆਣਾ ਨਿਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਕਿ ਉਹ ਸਤਾਈ ਸਾਲ ਤੋਂ ਲਗਾਤਾਰ ਲੁਧਿਆਣੇ 'ਚ ਨਿਕਲਦੀ ਹੈ। ਔਰ ਕਿਉਂਕਿ ਪੰਜਾਬ ਗਵਰਨਮੈਂਟ ਨੇ ਵੀਹ ਤੋਂ ਲੈ ਕੇ ਤੀਹ ਤੱਕ ਸ਼ਹੀਦੀ ਦਿਵਸ ਮਨਾ ਰਹੀ ਹੈ। ਸਰਬੰਸਦਾਨੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਗੁਰੂ ਤੇਗ ਬਹਾਦਰ ਜੀ ਦੀ ਕੁਰਬਾਨੀ ਆਪਣੇ ਪਿਤਾ ਜੀ ਨੂੰ ਕਿਹਾ ਸੀ ਗਊ ਔਰ ਜਨੇਊ ਦੀ ਰੱਖਿਆ ਦੇ ਲਈ, ਉਹਨਾਂ ਦੀ ਉਹਨਾਂ ਨੇ ਕਿਹਾ ਤੁਹਾਡੇ ਤੋਂ ਵੱਡਾ ਤਿਆਗ ਕੌਣ ਕਰ ਸਕਦਾ। ਔਰ ਮੈਂ ਕਹਿੰਦਾ ਜਿਹੜੀ ਸ਼ੋਭਾ ਯਾਤਰਾ ਹੈ ਉਹਨਾਂ ਨੂੰ ਹੀ ਸਮਰਪਿਤ ਹੈ, ਚਾਰੋਂ ਸਾਹਿਬਜ਼ਾਦਿਆਂ ਨੂੰ ਸਮਰਪਿਤ ਹੈ ਔਰ ਉਹਨਾਂ ਦਾ ਜਿਹੜਾ ਭਗਵਾਨ ਦਾ ਆਸ਼ੀਰਵਾਦ ਆ ਸਾਡੇ ਸਾਰਿਆਂ ਤੇ ਬਣਿਆ ਰਹੇ, ਇਹ ਸ਼ੁਭ ਕਾਮਨਾ ਕਰਦਾ ਹਾਂ।
ਸੋ ਇਹ ਸਨ ਕੈਬਨਿਟ ਮੰਤਰੀ Brahm Shankar Jimpa ਜੀ। ਦੱਸਦੀ ਹੈ ਕਿ ਪੰਜਾਬ ਸਰਕਾਰ ਦੁਆਰਾ ਵੀਹ ਤੋਂ ਲੈ ਕੇ ਤੀਹ ਤੱਕ ਜਿਹੜੇ ਛੋਟੇ ਚਾਰ ਸਾਹਿਬਜ਼ਾਦੇ ਸ਼ਹੀਦੀ ਦਿਹਾੜਾ ਮਨਾਇਆ ਜਾ ਰਿਹਾ ਤੇ।